ਉਹ ਮੇਰੀ ਨੂੰਹ ਆ, ਮੈਨੂੰ ਵਿਆਹ ਤੇ ਨਹੀਂ ਪਾਈਆਂ, ਮੈਂ ਅੱਜ ਪਾਉਣੀ ਆ। ਤੂੰ ਹਰਪ੍ਰੀਤ ਮੇਰੇ ਨਾਲ ਕੀ ਕੀਤਾ? ਤੂੰ ਮੇਰੇ ਨਾਲ ਕਿਉਂ ਬੇਈਮਾਨੀ ਕੀਤੀ ਆ? ਇਹਨੂੰ ਪੁੱਛ ਲਓ, ਇਹਨੂੰ ਪੁੱਛ ਲਓ।
ਸੀਗਾ ਉਧਰੋਂ ਸਹੁਰੇ ਪਰਿਵਾਰ ਵੱਲੋਂ ਕਿ ਖੁਦਕੁਸ਼ੀ ਕੀਤੀ ਹੈ, ਅਸੀਂ ਬੋਡੀ ਭੇਜ ਰਹੇ ਹਾਂ, ਜਦ ਕਿ ਅਸੀਂ ਬੜੀ ਮੁਸ਼ਕਲ ਨਾਲ ਬੋਡੀ ਮੰਗਾਈ ਆ। ਉੱਥੇ ਸੰਸਕਾਰ ਕਰਨ ਲੱਗੇ ਸੀ। ਇੱਥੇ ਪ੍ਰਵਿੰਦਰ ਮੈਡਮ ਐਨਐਲ ਸਭਾ ਹੈ, ਬੀਜੇ ਮੈਮ ਨਾਲ ਲਿੰਕ ਵਿੱਚ ਸੀਗਾ 2 ਹਫ਼ਤੇ ਤੋਂ। ਤੇ ਉਹਨਾਂ ਨੇ ਉਧਰੋਂ ਕੇਸ ਲਾ ਕੇ, ਅਸੀਂ ਆਪਣਾ ਜਰਮਨ ਤੋਂ ਕੇਸ ਲਾ ਕੇ ਤੇ ਬੋਡੀ ਇੱਧਰ ਮੰਗਵਾਈ ਹੈ।
ਤੁਹਾਡਾ ਕੀ ਲੱਗਦਾ ਸੀ?
ਮੇਰੇ ਬ੍ਰਦਰ ਇਨ ਲਾ ਜੀ ਸਗੇ।
ਕਦੋਂ ਗਏ ਸੀ ਵੀ ਇਸ ਤੇ?
ਇਹ ਜੀ 2 ਸਾਲ ਪਹਿਲਾਂ ਗਏ ਸੀ ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਉਹ ਜਨਾਨੀ ਨੇ ਇੱਕ 4 ਸਾਲ ਤੋਂ ਇੱਕ ਪ੍ਰੋਪਗੈਂਡਾ ਰਚਿਆ ਸੀ, ਉਹਨੂੰ ਲੁੱਟਣਾ ਚਾਹੁੰਦੀ ਸੀ, ਉਹਨੇ ਆਪਣੇ ਬੱਚੇ ਸੱਦਣੇ ਸੀ ਵਾਪਸ। ਉਸਦੇ ਘਰ ਵਾਲੇ ਨੂੰ ਸੱਦ ਕੇ ਉੱਤੇ ਬੱਚਿਆਂ ਨੂੰ ਸੱਦ ਕੇ ਉਹਨੂੰ ਬਲੈਕਮੇਲ, ਟੌਰਚਰ ਬਹੁਤ ਕੀਤਾ ਗਿਆ, ਬਹੁਤ ਜ਼ਿਆਦਾ ਅੰਡਰ ਪ੍ਰੈਸ਼ਰ ਕੀਤਾ ਗਿਆ। ਸਹੁਰੇ ਵੀ ਉਹਦੇ ਗਏ ਸੀ ਘੁੰਮਣ, ਉਹਨਾਂ ਨੇ ਵੀ ਬਹੁਤ ਬੁਰਾ ਹਾਲ ਕੀਤਾ। ਤੇ ਹੁਣ ਜਦੋਂ ਆਪਾਂ ਬੋਡੀ ਖੋਲੀ ਹੈ ਤੇ ਗਲੇ ਤੇ ਕੱਟ ਦਾ ਨਿਸ਼ਾਨ ਹੈ, ਇੱਥੇ ਨਾਈਫ ਲੱਗਾ ਹੈ, ਜਦ ਕਿ ਸੁਸਾਈਡ ਨਹੀਂ, ਮਰਡਰ ਹੈ।
ਉਧਰ ਕਿਹੜਾ ਪਰਚਾ ਦਰਜ ਹੋਇਆ?
ਉਧਰ ਸੁਸਾਈਡ ਦਾ ਹੀ ਹੋਇਆ ਸੀਗਾ ਤਾਂ ਪਰ ਮੈਂ ਆਪਣੀ ਵਾਈਫ ਕੋਲੋਂ ਕਰਾਇਆ ਹੋਇਆ ਜਰਮਨ ਤੋਂ ਵੀ ਇਹਦੀ ਵੈਰੀਫਿਕੇਸ਼ਨ ਕੀਤੀ ਹੈ, ਪਰ ਉੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਿਆਂ ਮਿਲੇ, ਸਾਡਾ ਪੋਸਟਮਾਰਟਮ ਹੋਵੇ ਤਾਂ ਕਿ ਅਸੀਂ ਇਹਨਾਂ ਦਾ ਕੇਸ ਇੱਥੋਂ ਲਾ ਸਕੀਏ ਤੇ ਉੱਤੇ ਆਲਰੇਡੀ ਚੱਲਦਾ ਪਿਆ ਹੈ।
ਕੌਣ ਕੌਣ ਹੈ ਉਹਦੀ ਫੈਮਿਲੀ ਦੇ ਵਿੱਚ ਜਿਹੜੇ ਇਸ ਸਾਜ਼ਿਸ਼ ਦੇ ਵਿੱਚ?
ਉਹਦੀ ਫੈਮਿਲੀ ਵਿੱਚ ਉਹਦਾ ਭਰਾ ਆ ਜਿਹਨੇ ਟੌਰਚਰ ਕੀਤਾ, ਨਾਂ ਨਹੀਂ ਯਾਦ, ਇੱਕ ਉਹਦੀ ਭੈਣ ਹੈ, ਸਭ ਤੋਂ ਇਨਵੋਲਵ ਜ਼ਿਆਦਾ ਸਿਸਟਰ ਹੈ, ਉਹੀ ਫੋਨ ਚੱਕਦੀ ਹੈ ਹਰਜੀਤ ਕੌਰ। ਤੇ ਨੰਬਰ 2 ਤੇ ਉਹਦੀ ਵਾਈਫ ਹੈ, ਉਹ ਤਾਂ ਆਉਂਦੀ ਨਹੀਂ ਫੋਨ ਤੇ। ਪਹਿਲਾਂ ਉਹਨੇ ਸਾਨੂੰ 20 ਦਿਨ ਬਹੁਤ ਟੌਰਚਰ ਕੀਤਾ ਮੇਰੇ ਘਰਦਿਆਂ ਨੇ, ਸਹੁਰਾ ਪਰਿਵਾਰ ਨੂੰ, ਕਿ ਇਹਨੂੰ ਕਹੋ 29 ਤੋਂ ਪਹਿਲਾਂ ਪਹਿਲਾਂ ਚੱਲ ਜਾਏਗਾ, 29 ਨੂੰ ਕੇਸ ਹੈ, ਹੀਅਰਿੰਗ ਹੈ ਤੇ ਇਹਨੂੰ ਜੇਲ੍ਹ ਹੋ ਜਾਣੀ ਆ। ਪਰ ਉੱਥੋਂ ਮੈਂ ਉਹਨੂੰ ਵਕੀਲ ਹਾਇਰ ਕਰਕੇ ਦਿੱਤਾ, ਆਪਣੇ ਹੋਰ ਇੱਕ ਦੋ ਰਿਸ਼ਤੇਦਾਰਾਂ ਨਾਲ ਰਲ ਕੇ ਵਕੀਲ ਕਰਕੇ ਦਿੱਤਾ। ਮੈਂ ਟੈਨਸ਼ਨ ਨਾ ਲੈ, ਮਾਈਨਰ ਕੇਸ ਹੈ ਤੇਰਾ, ਸਿਰਫ ਫੈਮਿਲੀ ਵਾਇਲੈਂਸ ਦਾ ਕੇਸ ਹੈ, ਹੋ ਜਾਊਗਾ ਸੈੱਟ, ਹਨਾ। ਪਰ ਉਹ ਬੰਦਾ ਸਾਨੂੰ ਪਤਾ ਨਹੀਂ, ਪਰ ਸੁਸਾਈਡ ਕਰ ਨਹੀਂ ਸਕਦਾ, ਕਿਉਂਕਿ ਰਾਤ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ, ਮੈਂ ਕਿਹਾ ਨੀਟੇ, ਉਹ ਤੈਨੂੰ ਕਹਿੰਦੀ ਹੈ ਤੇਰੀ ਪੀਆਰ ਰੱਦ ਕਰਾ ਜਾਣੀ ਹੈ, ਤੇਰਾ ਪੀਆਰ ਚ ਨਾਂ ਕਟਾਣਾ ਹਜੇ। ਇਹ ਉਹ ਐਜ਼ ਏ ਸਟੂਡੈਂਟ ਹੈ, ਇਹ ਐਜ਼ ਏ ਟੂਰਿਸਟ ਗਿਆ ਸੀਗਾ। ਪਰ ਮੈਂ ਕਿਹਾ ਨੀਟੇ ਟੈਨਸ਼ਨ ਲੈ, ਜੇ ਪੀਆਰ ਤੇਰੀ ਰੱਦ ਹੋਈ ਮੈਂ ਉਹਦੀ ਵੀ ਕਰਾ ਦੂੰਗਾ। ਕਹਿੰਦਾ ਕੋਈ ਜਿੱਦਾਂ ਜਿੱਦਾਂ ਤੁਸੀਂ ਕਰਨੀ ਕਰ ਲਓ। ਮੈਂ ਕਿਹਾ ਮੈਂ ਕੇਸ ਪਾਣਾ ਇੰਡੀਆ ਤੋਂ। ਪਰ ਦੂਜੇ ਦਿਨ ਉਹ ਬੰਦੇ ਨੇ ਫੋਨ ਚੱਕਣਾ ਬੰਦ ਕਰਤਾ। ਮੈਨੂੰ ਮੇਰੀ ਸਾਲੀ ਦਾ ਵੱਡੀ ਦਾ ਫੋਨ ਆਇਆ ਫਰੀਦਾਬਾਦ ਤੋਂ, ਕਹਿੰਦੀ ਭਾਜੀ ਫੋਨ ਨਹੀਂ ਚੱਕਦੇ। ਮੈਂ ਆਪਣਾ ਉਹ ਟਰੱਕ ਲਾ ਰਿਹਾ ਸੀ ਉੱਥੋਂ ਗੱਡੀ, ਮੈਂ ਟਰਾਂਸਪੋਰਟ ਦਾ ਕੰਮ ਹੈ।
ਅੱਛਾ, ਤੇ ਜਦੋਂ ਮੈਂ ਉਹ ਫੋਨ ਕਰ ਸੀ ਵੀ 100 ਵਾਰ ਫੋਨ ਕੀਤਾ, ਪਰ ਬੰਦੇ ਨੇ ਫੋਨ ਨਹੀਂ ਚੱਕਿਆ। ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਬੰਦੇ ਨੇ ਸੁਸਾਈਡ ਕੀਤੀ ਹੈ, ਪਰ ਆਪਾਂ ਨੂੰ ਹੈਰਾਨ ਸੀ ਵੀ ਸੁਸਾਈਡ ਕਰ ਨਹੀਂ ਸਕਦਾ ਬੰਦਾ, ਪਰ ਅੰਡਰ ਪ੍ਰੈਸ਼ਰ ਬਹੁਤ ਸੀ। ਪਰ ਅੱਜ ਪਤਾ ਲੱਗਾ ਵੀ ਯਾਰ ਗਲਾ ਕੱਟਿਆ ਹੋਇਆ ਤੇ ਆਹ ਜਿਹੜਾ ਨਾਈਫ ਲੱਗਾ ਹੋਇਆ ਵੀ ਮਰਡਰ ਆ ਸੇਮ।
ਬੱਚੇ ਕਿੰਨੇ ਆ?
ਬੱਚੇ ਦੋ ਆ ਜੀ, ਇੱਕ 13 ਸਾਲ ਦੀ ਕੁੜੀ ਆ, ਉਹ ਵੀ ਉਹਨੇ ਆਪਣੇ ਵੱਲ ਕਰ ਲਈ, ਤੇ ਇੱਕ 7 ਸਾਲ ਦਾ ਮੁੰਡਾ ਲੜਕਾ, 7।
ਵਾਈਫ ਆਈ ਹੈ?
ਨਹੀਂ ਜੀ, ਜੇ ਕਤਲ ਹੀ ਕਰਤਾ ਉਹਨੇ ਕਾਹਤੇ ਆਣਾ, ਉਹ ਤਾਂ ਆਇਆ ਹੀ ਨਹੀਂ। ਇਹ ਦਵਿੰਦਰ ਕੁਮਾਰ ਹੈ।
ਵਾਈਫ ਆਈ, ਨਾ ਸਹੁਰਾ ਆਇਆ, ਨਾ ਸੱਸ ਆਈ।
ਨਾ ਸਹੁਰਾ ਸੱਸ, ਕੋਈ ਪਰਿਵਾਰ ਦਾ ਬੰਦਾ ਨਹੀਂ ਹੈ।
ਸਹੁਰਿਆਂ ਦੀ
ਮੇਨ ਬੰਦਾ ਹੈ ਸਹੁਰਾ ਸੱਸ, ਇਹ ਤੇ ਇਹ ਪੰਜ ਜੀ ਆ ਜਿਹੜੇ ਇਹ ਮੇਨ ਇਨਵੋਲਵਡ ਨੇ।
ਕਿੰਨੀ ਉਮਰ ਸੀ ਇਹਨਾਂ ਦੀ?
ਹਾਂਜੀ?
ਉਮਰ ਕਿੰਨੀ ਕੁ ਸੀ?
ਉਮਰ 43 ਸਾਲ ਹੈ ਜੀ।
ਤੇ ਤੁਹਾਡਾ ਕੀ ਨਾਮ?
ਮੇਰਾ ਰਕੇਸ਼ ਕੁਮਾਰ।
ਕਿੱਥੇ ਦੇ ਰਹਿਣ ਵਾਲੇ?
ਇਹ ਮੈਂ ਇੱਥੋਂ ਹੁਸ਼ਿਆਰਪੁਰ ਦਾ ਤੇ ਆਪਣੇ ਉਹਦਾ ਜਰਮਨ ਬਿਲੋਂਗ ਕਰਦਾ। ਉਹਨੇ ਮੈਨੂੰ ਵੀ ਬੰਦੇ ਨੇ ਟੌਰਚਰ ਕੀਤਾ ਹੈ। ਕਹਿੰਦਾ ਤੁਹਾਡਾ ਜੀਜਾ ਜਿਹੜਾ ਤੁਹਾਡਾ ਜਵਾਈ ਹੈ, ਉਹ ਸਾਡੀਆਂ ਕੁੜੀਆਂ ਨੂੰ ਮਾੜਾ ਬੋਲਦਾ, ਵੀ ਤੁਸੀਂ ਸਾਡਾ ਭਰਾ ਖਾ ਗਏ ਆ ਤੇ ਤੁਹਾਨੂੰ ਮੈਂ ਮਾੜਾ ਨਹੀਂ ਬੋਲ ਸਕਦਾ, ਤੁਹਾਨੂੰ ਮੈਂ ਕਹਿ ਨਹੀਂ ਸਕਦਾ, ਤੂੰ ਵੀ ਜਾ ਮਰ ਜਾ। ਉਹ ਬੰਦਾ ਮੈਨੂੰ ਟੌਰਚਰ ਕਰ ਰਿਹਾ, ਬੰਦਾ ਬਾਹਰੋਂ, ਕੋਈ ਗੱਲ, ਮੈਂ ਕੋਈ ਟੈਨਸ਼ਨ ਨਹੀਂ, ਤੂੰ ਮੈਨੂੰ ਟੌਰਚਰ ਕਰ ਲੈ।
ਹੁਣ ਪੁਲਿਸ ਸੱਦੀ ਆ, ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਹੁਣ ਦੇਖੋ ਆਈ ਹੈ, ਦੇਖੋ ਜੀ ਕੀ ਹੁੰਦਾ, ਜੋ ਕਹਿੰਦੇ ਜੋ ਵੀ ਸਬੂਤਾਂ ਦੇ ਆਧਾਰ ਤੇ ਜੋ ਵੀ ਹੋਊਗਾ, ਲਾਅ ਦੇ ਹਿਸਾਬ ਨਾਲ ਹੀ ਕਰਾਂਗੇ ਜਿੰਨਾ ਹੋ ਸਕਦਾ। ਪੋਸਟਮਾਰਟਮ ਜਾਊਗਾ।
ਠੀਕ ਹੈ।
ਮਸਲਾ ਸਾਨੂੰ ਹੁਣ ਇੱਥੇ ਐਮਸੀ ਤੋਂ ਫੋਨ ਆਇਆ ਸੀਗਾ ਵੀ ਏਦਾਂ ਕਰਕੇ ਸੰਸਕਾਰ ਕਰਨ ਵਾਸਤੇ ਆਏ, ਜੋ ਸੰਸਕਾਰ ਚੈੱਕ ਕਰਨ ਲੱਗੇ ਬੋਡੀ ਤੇ ਬੋਡੀ ਦੇ ਨਾ ਗਲ ਦੇ ਕੱਟ ਦੇ ਨਿਸ਼ਾਨ ਸੀਗੇ ਤੇ ਪੇਟ ਦੇ ਨਿਸ਼ਾਨ ਸੀਗੇ। ਬਾਕੀ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ, ਉਹਦੇ ਬਾਅਦ ਦੇਖਦੇ ਹਾਂ ਕਿ ਬੋਡੀ ਬਾਹਰੋਂ ਆਸਟ੍ਰੇਲੀਆ ਤੋਂ ਆਈ ਹੈ, ਕੱਲ੍ਹ ਸ਼ਾਮ ਕੱਲ੍ਹ ਆਈ ਹੈ ਉੱਥੋਂ, ਤੇ ਬਾਕੀ ਚੈੱਕ ਕਰਕੇ ਪੋਸਟਮਾਰਟਮ ਰਿਪੋਰਟ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਹਨਾਂ ਕਿਹਨਾਂ ਦੇ ਨਾਮ ਲਿਖਵਾਏ ਜਿੱਥੇ ਸ਼ੱਕ ਜ਼ਾਹਰ ਕੀਤੀ ਗਈ ਹੈ?
ਨਾ ਤਾਂ ਹਜੇ ਤਾਂ ਪਹਿਲਾਂ ਪੋਸਟ ਤੇ ਚੈੱਕ ਕਰੀਏ, ਜਦੋਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਹੋਇਆ ਤਾਂ ਬਾਹਰ ਵਕੂਆ ਸਾਰਾ ਜੋ ਹੋਇਆ ਬਾਹਰ ਹੀ ਹੋਇਆ।
ਹੁਣ ਬੋਡੀ ਲਿਜਾ ਰਹੇ ਹੋ ਪੋਸਟਮਾਰਟਮ?
ਬੋਡੀ ਅਸੀਂ ਪੋਸਟਮਾਰਟਮ ਤੇ ਲਿਆ ਰਹੇ ਹਾਂ, ਜੋ ਹਿਸਾਬ ਨਾਲ ਉਸ ਹਿਸਾਬ ਨਾਲ ਕਾਰਵਾਈ ਹੋਈ।
ਠੀਕ ਹੈ ਜੀ। ਭਾਜੀ, ਕੀ ਮਸਲਾ ਹੈ?
ਅੱਜ ਬੜਾ ਦੁੱਖਾਂ ਦਾ ਪਹਾੜ ਟੁੱਟਿਆ। ਮੇਰਾ ਬਚਪਨ ਦਾ ਦੋਸਤ ਦਵਿੰਦਰ ਕੁਮਾਰ, ਜਿਹੜਾ ਇੱਕ ਚੰਗੇ ਭਵਿੱਖ ਦੀ ਕਾਮਨਾ ਲੈ ਕੇ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਤੇ ਗਿਆ ਸੀ ਆਪਣੀ ਫੈਮਿਲੀ ਸਮੇਤ। ਅੱਜ ਸਾਡੇ ਲਈ ਤਾਂ ਬੜੀ ਮੰਦਭਾਗੀ ਖਬਰ ਆ ਕਿ ਉਹਦੀ ਅਚਾਨਕ ਮੌਤ ਦਾ ਸਮਾਚਾਰ ਮਿਲਿਆ। ਜਦੋਂ ਅੱਜ ਅਸੀਂ ਸ਼ਮਸ਼ਾਨ ਘਾਟ ਲੈ ਕੇ ਆਏ ਹਾਂ ਉਹਦੀ ਬੋਡੀ ਨੂੰ, ਤਾਂ ਦੇਖਿਆ ਉਹਦੇ ਗਲੇ ਤੇ ਵੀ ਨਿਸ਼ਾਨ ਆ ਵੱਢਣ ਦੇ, ਪੇਟ ਤੇ ਵੀ ਚਾਕੂ ਦੇ ਨਿਸ਼ਾਨ ਆ। ਔਰ ਬੜਾ ਦੁੱਖ ਹੋ ਰਿਹਾ ਕਿ ਮੈਂ ਆਸਟ੍ਰੇਲੀਆ ਵਰਗੇ ਜਿਹੜੇ ਮੁਲਕ, ਜਿਹੜੇ ਅਗਾਂਹ ਵਧੂ ਮੁਲਕ ਨੇ, ਜਿਹੜੇ ਲੋਕਾਂ ਨੂੰ ਕਹਿੰਦੇ ਕਿ ਸਾਡਾ ਕਾਨੂੰਨ ਵਿਵਸਥਾ ਬੜੀ ਹਾਈ ਆ, ਉਸ ਮੁਲਕ ਦੇ ਵਿੱਚ ਵੀ ਇਹ ਨਹੀਂ ਦੱਸਿਆ ਗਿਆ ਸਾਨੂੰ ਇਨਸਾਫ ਦੇਣ ਵਾਸਤੇ ਕਿ ਇਹਦੀ ਮੌਤ ਕਿੱਦਾਂ ਹੋਈ ਆ। ਸੋ ਅਸੀਂ ਅੱਜ ਇਸ ਸ਼ਮਸ਼ਾਨ ਘਾਟ ਦੀ ਧਰਤੀ ਤੇ ਖੜੇ ਹੋ ਕੇ ਆਪਣੀ ਸਰਕਾਰ ਤੋਂ, ਆਪਣੇ ਪੁਲਿਸ ਪ੍ਰਸ਼ਾਸਨ ਤੋਂ, ਆਪਣੇ ਸਿਸਟਮ ਤੋਂ ਇਹ ਮੰਗ ਕਰਦੇ ਹਾਂ ਕਿ ਇਹਦਾ ਦੁਬਾਰਾ ਪੋਸਟਮਾਰਟਮ ਕਰਕੇ ਔਰ ਇਹਦਾ ਪੋਸਟਮਾਰਟਮ ਕਰਕੇ ਸਾਨੂੰ ਸਹੀ ਤੱਥ ਦੱਸੇ ਜਾਣਗੇ ਇਹਦੀ ਮੌਤ ਕਿੱਦਾਂ ਹੋਈ ਹੈ। ਇਹ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ, ਮੇਰਾ ਬਚਪਨ ਦਾ ਦੋਸਤ ਸੀਗਾ, ਜਿਹੜਾ ਦੁੱਖਾਂ ਦਾ ਪਹਾੜ ਸਾਡੇ ਟੁੱਟਿਆ। ਘੱਟੋ ਘੱਟ ਸਾਨੂੰ ਇਨਸਾਫ ਤਾਂ ਮਿਲੇ ਨਾ। ਅੱਜ ਤਾਂ ਸਾਨੂੰ ਇਨਸਾਫ ਵੀ ਨਹੀਂ ਨਜ਼ਰ ਆ ਰਿਹਾ ਕਿਸੇ ਪਾਸੇ, ਉਹ ਸਾਰਾ ਅੰਧਕਾਰ ਹੀ ਹਰ ਪਾਸੇ ਹੈਗਾ ਕਿ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਹੋਇਆ ਕੀ ਹੈ। ਤੇ ਇੰਨਾ ਨੌਜਵਾਨ, ਇੰਨਾ ਯੰਗ, ਇੰਨਾ ਹਿੰਮਤੀ ਔਰ ਇੰਨਾ ਹਸਮੁਖ ਜਿਹੜਾ ਚਲਾ ਗਿਆ ਇਸ ਇਲਾਕੇ ਚੋਂ, ਮੈਂ ਸਮਝਦਾ ਇਹਦੀ ਭਰਪਾਈ ਨਹੀਂ ਹੋ ਸਕਦੀ।
ਪਹਿਲਾਂ ਵੀ ਟੌਰਚਰ ਵਗੈਰਾ ਦੀਆਂ ਕੋਈ ਖਬਰਾਂ ਆਉਂਦੀਆਂ ਸੀ?
ਘਰੇਲੂ ਝਗੜੇ ਚੱਲਦੇ ਹੁੰਦੇ ਸੀ ਇਹਦੀ ਵਾਈਫ ਦੇ ਨਾਲ ਇਹਦਾ, ਪਰ ਇਸ ਲੈਵਲ ਦਾ ਹੋ ਜਾਊਗਾ ਅੱਗੇ ਜਾ ਕੇ ਇਹ ਨਹੀਂ ਕਦੀ ਸੋਚਿਆ ਸੀਗਾ। ਆਪਣੇ ਹੱਥੀਂ ਇਹਨੇ ਆਪਣੀ ਵਾਈਫ ਨੂੰ ਬਾਹਰ ਭੇਜਿਆ ਕਿ ਮੈਂ ਚਲੋ ਇੱਕ ਚੰਗੇ ਭਵਿੱਖ ਲਈ ਚਲੋ ਵਾਈਫ ਨੂੰ ਸਟੱਡੀ ਬੇਸ ਤੇ ਭੇਜਦਾ, ਬੱਚਿਆਂ ਨੂੰ ਸੈੱਟ ਕਰਨਾ। ਹਮੇਸ਼ਾ ਮੇਰੇ ਨਾਲ ਇਹੀ ਗੱਲ ਹੁੰਦੀ ਸੀ ਕਿ ਮੈਂ ਬੱਚਿਆਂ ਦਾ ਭਵਿੱਖ ਬਣਾਉਣਾ, ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਜਾਣਾ, ਪਰ ਆਹ ਆਪਣਾ ਬੱਚਿਆਂ ਦਾ ਭਵਿੱਖ ਬਣਾਉਂਦੇ ਬਣਾਉਂਦੇ ਆਪ ਦੁਨੀਆ ਤੋਂ ਚਲਾ ਗਿਆ। ਸੋ ਇਹ ਬੜਾ ਮੰਦਭਾਗੀ ਸਾਡੇ ਲਈ ਘਟਨਾ ਵਾ, ਬਹੁਤ ਦੁੱਖ ਆ ਅੱਜ ਮਨ ਦੇ ਵਿੱਚ।